ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅਸੀਂ ਵੀ ਸਾਰੇ ਬਿਲਕੁਲ ਠੀਕ ਠਾਕ ਹਾਂ। ਅੱਜ ਦੀ ਵੀਡੀਓ ਸਟਾਰਟ ਕਰ ਦਿਆਂਗੇ, ਜ਼ਿਆਦਾ ਟਾਈਮ ਆਪਾਂ ਖਰਾਬ ਨਹੀਂ ਕਰਦੇ ਹੈਗੇ। ਤੇ ਵੀਡੀਓ ਨੂੰ ਲਾਸਟ ਤੱਕ ਦੇਖਿਓ ਜਿਨ੍ਹਾਂ ਨੂੰ ਇੰਟਰਸਟ ਹੈਗਾ ਕਿ ਮੈਂ ਗਰਮੀਆਂ ਦੇ ਵਿੱਚ ਕਿਹੜੇ-ਕਿਹੜੇ ਨਿਊ ਜਿਹੜੇ ਸੂਟ ਆ ਉਹ ਬਣਾ ਰਹੀ ਆ। ਅੱਧ ਵਿਚਾਲਾ ਜਿਹਾ ਹੋਇਆ ਹੋਇਆਗਾ, ਅੱਧੇ ਕੁ ਬਣ ਗਏ, ਅੱਧੇ ਕੁ ਬਣਨੇ ਆ ਹਲੇ, ਤੇ ਤੁਹਾਨੂੰ ਦਿਖਾ ਰਹੀ ਹਾਂ ਕਿ ਕਿੱਦਾਂ ਦੇ ਨੇ, ਠੀਕ ਹੈ। ਤੇ ਸਭ ਤੋਂ ਫਸਟ ਤੇ ਵੀਰੇ ਪਹਿਲਾਂ ਆਪਾਂ ਰੇਂਜ ਦੱਸਦੇ ਹਾਂ ਹਨਾ, ਜਿਵੇਂ ਮੈਂ ਥੰਬਨੇਲ ਤੇ ਵੀ ਮੈਂਸ਼ਨ ਕਰਿਆ ਵੀ ਕਿੰਨੇ ਤੱਕ ਜਿਹੜੇ ਸੂਟ ਮੈਂ ਪਾਉਣੀ ਹੈਗੀ ਹਨਾ। ਤੇ ਬਈ ਘਰੇ ਪਾਉਣ ਵਾਲੇ ਤੇ ਬਾਹਰ ਪਾਉਣ ਵਾਲੇ ਵੀ ਲਗਭਗ ਵੀ 300 ਤੱਕ ਹਨਾ, 250, 300, 275, ਬਸ ਇਹ ਰੇਟ ਹੁੰਦਾਗਾ ਹਨਾ। ਤੇ ਜਿਹੜੇ ਵੀ ਬਾਹਰ ਅੰਦਰ ਵਾਲੇ ਹੁੰਦੇ ਨੇ ਉਹ 450, 500, ਵੱਧ ਤੋਂ ਵੱਧ 600 ਤੱਕ ਵਗ ਜਾਂਦੇ ਨੇ ਹਨਾ। ਤੇ ਊਂ ਵੀ ਜੇ ਆਪਾਂ ਸੋਚ ਕੇ ਚੱਲੀਏ ਕਿ ਵਧੀਆ ਫੰਕਸ਼ਨ ਤੇ ਪਾਉਣਾ ਤਾਂ 1200, 1300, 1500 ਤੱਕ ਪਾ ਲੈਂਦੇ ਹੈਗੇ। ਤੇ ਬਾਕੀ ਪਾਰਟੀ ਵੀਅਰ ਦੀ ਗੱਲ ਅਲੱਗ ਹੁੰਦੀ ਹੈ, ਉਹ 2000, 3000 ਤੱਕ ਵੀ ਗੱਲ ਪਹੁੰਚ ਜਾਂਦੀ ਹੈ ਹਨਾ। ਤੇ ਬਾਕੀ ਜਿਹੜੀ ਗੱਲ ਆਪਾਂ ਹੁਣ ਗਰਮੀਆਂ ਵਾਸਤੇ ਕਰ ਰਹੇ ਹਾਂ ਵੀ ਗਰਮੀਆਂ ਵਾਸਤੇ ਬਾਹਰ ਅੰਦਰ ਵਾਸਤੇ ਵੀ ਤੇ ਘਰੇ ਪਾਉਣ ਵਾਸਤੇ ਵੀ ਆਪਾਂ 500-600 ਤੱਕ ਹੀ ਸੂਟ ਬਣਾਏ ਨੇ, ਠੀਕ ਹੈ। ਸਾਰਿਆਂ ਦੀ ਰੇਂਜ ਦੱਸੂੰਗੀ। ਆਹ ਸੂਟ ਹੈ ਬਈ, ਇਹਦੀ ਸਲਵਾਰ ਹੈ ਜਿਹੜੀ ਉਹ ਬਣਨੀ ਗਈ ਹੋਈ ਹੈਗੀ, ਤੇ ਕੁੜਤੀ ਹੈ ਜਿਹੜੀ ਉਹ ਮੈਂ ਬਣਾਉਣੀ ਹੈਗੀ। ਤੇ ਜਿਹੜਾ ਮੈਂ ਆਪ ਸੂਟ ਬਣਾਉਣਾ ਹੁੰਦਾਗਾ ਉਹ ਬਸ ਬਣ ਜੇ ਤਾਂ ਘੰਟੇ 'ਚ ਬਣ ਜੇ, ਨਾ ਬਣੇ ਤਾਂ ਹੀ ਨਹੀਂ ਪਤਾ ਹਫਤਾ ਲੱਗ ਜੇ ਉਸੇ ਤੇ ਇਕੱਲੀ ਕਮੀਜ਼ ਦੀ, ਉਹ ਲਮਕੀ ਜਾਂਦਾ ਰਹਿੰਦਾ ਹੈਗਾ। ਇੱਕ ਤਾਂ ਹਰਗੁਣ ਛੋਟਾ ਹੈਗਾ ਤਾਂ ਕਰਕੇ ਨਹੀਂ ਬਣਦਾ ਹੈਗਾ ਹਨਾ, ਕੁਛ ਬਸ ਮੈਂ ਥੋੜੀ ਜਿਹੀ ਘੋਲਣਾਗੀ ਹਨਾ ਤਾਂ ਕਰਕੇ। ਤੇ ਇਹ ਵਾਲਾ ਸੂਟ ਆਪਣਾ ਆਇਆ 300 ਦਾ, ਤੇ ਇਦਾਂ ਦੇ ਪ੍ਰਿੰਟ ਮੈਨੂੰ ਬਹੁਤ ਜ਼ਿਆਦਾ ਪਸੰਦ ਨੇਗੇ, ਠੀਕ ਹੈ। ਤੇ ਸੈਕਿੰਡ ਪਹਿਲਾਂ ਮੈਂ ਸਾਰੇ ਸੂਤੀ ਸੂਤੀ ਜੇ ਦਿਖਾਉਣੀ ਆ ਤੁਹਾਨੂੰ, ਦੋ ਤਿੰਨ ਕੁ ਸੂਟ ਹੀ ਨੇ ਸੂਤੀ ਬਸ। ਤੇ ਇਹ ਵਾਲਾ ਆ ਗਿਆ, ਠੀਕ ਹੈ। ਇਹਦੀ ਵੀ ਸਲਵਾਰ ਕੱਟ ਕੇ ਮੈਂ ਬਣਾਉਣੀ ਫੜਾਤੀ, ਪਿੰਡ 'ਚ ਹੀ ਬਣਾਉਂਦੀ ਹੈਗੀ ਕੋਈ, ਤੇ ਬਸ ਜਿਵੇਂ ਹਨਾ ਰੇਂਜ ਚੱਲਦੀ ਹੈਗੀ, ਜਿਵੇਂ 40 ਰੁਪਏ ਹਨਾ, 45 ਰੁਪਏ ਐਦਾਂ। ਮਟੀਰੀਅਲ ਅਗਲੇ ਦਾ ਹੁੰਦਾਗਾ ਤਾਂ ਮੈਂ ਬਣਵਾ ਲੈਂਦੀ ਹੁੰਦੀ ਹੈਗੀ। ਇਹ ਤੇ ਇਹਦੀ ਆਪਾਂ ਸ਼ਾਰਟ ਕਮੀਜ਼ ਬਣਾਵਾਂਗੇ, ਜਿਵੇਂ ਛੋਟੇ ਚਾਕ ਰੱਖ ਕੇ ਸ਼ਾਰਟ ਕਮੀਜ਼ ਬਣਾਵਾਂਗੇ ਤੇ ਲੂਜ਼ ਫਿਟਡ ਜੀ ਬਣਾਵਾਂਗੇ, ਉੱਪਰੋਂ ਫਿੱਟ ਥੋੜੀ ਜੀ ਤੇ ਨੀਚੋਂ ਲੂਜ਼ ਬਣਾਵਾਂਗੇ, ਏ ਲਾਈਨ ਟਾਈਪ ਉਵੇਂ ਜੇ ਬਣਾਵਾਂਗੇ ਇਹਦੀ ਕੁੜਤੀ। ਤੇ ਇਹ ਤੇ ਵਾਈਟ ਲੈਸ ਲੱਗੂਗੀ ਹਨਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਵਾਈਟ ਲੈਸ ਲਾਵਾਂਗੇ ਤੇ, ਠੀਕ ਹੈ ਜੀ। ਇਹ ਹੋ ਗਿਆ, ਇਹ ਵੀ 275 ਦਾ ਆਇਆ ਸੀ, ਉਹ 300 ਦਾ, ਇਹ 275 ਦਾ, ਠੀਕ ਹੈ ਜੀ। ਹੁਣ ਆ ਜਾਓ ਜੀ 250 ਵਾਲੇ ਸੂਟ ਤੇ। ਇਹ ਆਇਆ ਬਾਈ 250 ਦਾ। ਇਹ ਬਾਈ ਊਂ ਤਾਂ ਹੈਗੇ ਨੇ 500-500 ਤੱਕ ਦੇ ਸੂਟ, 600-600 ਤੱਕ ਦੇ, ਤੇ ਪਰ ਇਹ 250 ਦਾ ਕਿਵੇਂ ਮਿਲਿਆ? ਇਹਦੇ ਨਾਲ ਦਾ ਵੀ ਦੁਪੱਟਾ ਗਾਇਬ ਸੀਗਾ, ਦੁਪੱਟਾ ਇਹਦੇ ਨਾਲ ਹੈ ਨਹੀਂ ਸੀਗਾ। ਤੇ ਬਾਕੀ ਹੋਰ ਤਾਂ ਇਹ 'ਚ ਕੋਈ ਕਮੀ ਨਹੀਂ ਹੈਗੀ, ਪਤਾ ਨਹੀਂ ਇਹ ਬਈ 250 ਦਾ ਮੈਨੂੰ ਕਿਵੇਂ ਦੇਤਾ ਉਹਨਾਂ ਨੇ। ਆ ਦੇਖੋ, ਸੋਹਣਾ ਸੂਟ ਹੈ, ਐਡੀ ਕੋਈ ਕਮੀ ਵਾਲੀ ਗੱਲ ਨਹੀਂ। ਤੇ ਆਹ ਵਾਲਾ ਪ੍ਰਿੰਟ ਹੀ ਬਾਹਾਂ ਤੇ ਆਊਗਾ ਇਹਦੇ, ਤੇ ਆਹ ਮੈਂ ਅਲੱਗ-ਅਲੱਗ ਕਰ ਰੱਖੇ ਨੇ ਇਹਦੇ ਪੱਲੇ, ਤੇ ਬੈਕ ਤੇ ਵੀ ਇਦਾਂ ਦਾ ਪ੍ਰਿੰਟ ਹੈਗਾ ਤੇ ਫਰੰਟ ਤੇ ਵੀ। ਆ ਦੇਖੋ, ਠੀਕ ਹੈ। ਇਹ ਬਾਈ ਆਪਾਂ ਨੂੰ 250 ਦਾ ਮਿਲਿਆ ਹੈਗਾ, ਠੀਕ ਹੈ। ਚੁੰਨੀ ਨਹੀਂ ਸੀ ਇਹਦੇ ਨਾਲ, ਬਸ ਤਾਂ ਕਰਕੇ। ਸਲਵਾਰ ਦਾ ਕੱਪੜਾ ਵੀ ਵਧੀਆ, ਜਿਵੇਂ ਪੰਜਾਬੀ ਕਾਟਨ ਹੁੰਦਾ ਉਹ ਤੋਂ ਥੋੜਾ ਜਿਹਾ ਵਧੀਆ ਹੀ ਹੈ ਕੱਪੜਾ, ਐ ਨਹੀਂ ਹੈਗਾ ਗਾ। ਇਹ ਹੋ ਗਿਆ 250 ਵਾਲਾ ਆਪਣਾ, ਇਹਨੂੰ ਆਪਾਂ ਬਾਹਰ ਅੰਦਰ ਵੀ ਪਾਵਾਂਗੇ, ਠੀਕ ਹੈ। ਤੇ ਆਹ ਜਿਹੜੇ ਪਹਿਲਾਂ ਦਿਖਾਏ ਨੇ ਇਹਨਾਂ ਨੂੰ ਵੀ ਪਹਿਲਾਂ ਤਾਂ ਆਪਾਂ ਬਾਹਰ ਅੰਦਰ ਪਾਵਾਂਗੇ, ਵੀ ਫੇਰ ਆਪਾਂ ਘਰੇ ਪਾਉਣੇ ਸ਼ੁਰੂ ਕਰ ਦਿਆਂਗੇ ਜਦੋਂ ਥੋੜੇ ਜਿਹੇ ਘਸ ਜੇ ਗਏ, ਥੋੜੇ ਹੋਰ ਰੰਗ ਰੁੰਗ ਜਿਹਾ ਨਿਕਲ ਜਾਂਦਾ ਗਈਆਂ ਦਾ, ਹਨਾ। ਤੇ ਇੱਕ ਵਾਰੀ ਆ ਗਿਆ ਆਹਾ, ਇਹ ਵੀ ਆਇਆ 250 ਦਾ। ਇਹਦੇ ਨਾਲ ਪੰਜਾਬੀ ਕਾਟਨ ਦਾ ਜਿਹੜਾ 50 ਰੁਪਏ ਮੀਟਰ ਕੱਪੜਾ ਮਿਲਦਾ ਉਹ ਸਲਵਾਰ ਲੱਗੀ ਹੋਈ ਸੀ ਇਹਦੇ ਨਾਲ। ਸਲਵਾਰ ਆਪਾਂ ਸਿਉਣੀ ਦੇਤੀ, ਇਹਦਾ ਪ੍ਰਿੰਟ ਮੈਨੂੰ ਬਹੁਤ ਸੋਹਣਾ ਲੱਗਿਆ, ਠੀਕ ਹੈ। ਪਿਓਰ ਹੋ ਗਈ, ਕੀ ਕਹਿੰਦੇ ਹੋ ਗਿਆ, ਕੈਮਰਿਕ ਹੈ ਕੱਪੜਾ ਇਹ, ਪਿਓਰ ਕੈਮਰਿਕ, ਠੀਕ ਹੈ। ਤੇ ਇਹ ਵੀ 250 ਦਾ, ਠੀਕ ਹੈ, ਬਿਨਾਂ ਦੁਪੱਟੇ ਤੋਂ। ਜਿਹੜਾ ਵੀ ਸੂਟ ਵਧੀਆ ਲੱਗਿਆ ਮੈਨੂੰ ਜਰੂਰ ਕਮੈਂਟ ਦੇ ਵਿੱਚ ਜਰੂਰ ਦੱਸਿਓ, ਵੀਡੀਓ ਕਿੱਦਾਂ ਦੀ ਲੱਗੀ, ਸੂਟ ਕਿਹੜਾ ਵਧੀਆ ਲੱਗਿਆ, ਰੇਟ ਕਿਵੇਂ ਲੱਗਿਆ, ਤੁਸੀਂ ਕਿਹੜਾ ਰੇਟ ਦੇ ਸੂਟ ਪਾਉਂਦੇ ਹੋ। ਇੱਕ ਅੱਧਾ ਕਮੈਂਟ ਤਾਂ ਜਰੂਰ ਛੱਡਣਾ ਹੈਗਾ ਜਿਵੇਂ ਦਾ ਤੁਹਾਨੂੰ ਵਧੀਆ ਲੱਗਿਆ, ਹਨਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਥੋੜਾ ਜਿਹਾ 450 ਤੱਕ ਪਹੁੰਚ ਜਾਂਦੇ ਹਾਂ ਆਪਾਂ। ਊਂ ਇਹ 5-5 6-600 ਦੇ ਵਿਕ ਰਹੇ ਨੇ ਵੀਰੇ। ਸਾਡੇ ਜਿਹੜੀ ਦੁਕਾਨ ਤੇ ਮੈਂ ਜਾਂਦੀ ਹਾਂ ਥੋਕ ਰੇਟ ਵਾਲੀ ਤੇ, ਉਹ ਥੋੜਾ ਜਿਹਾ ਲੈਸ ਕਰ ਦਿੰਦੇ ਨੇ। ਇੱਕ ਮੈਂ ਉਹਨਾਂ ਦੀ ਪੱਕੀ ਗਾਹਕ ਆਂਗੀ, ਬਸ ਮੈਂ ਉਹਨਾਂ ਤੋਂ ਹੀ ਕੱਪੜਾ ਲੈਂਦੀ ਹਾਂ। ਇਹ ਬਈ ਸ਼ਿਮਰ ਹੈਗਾ, ਊਂ ਪਤਾ ਨਹੀਂ ਕਿਹੜਾ ਸ਼ਿਮਰ ਹੈਗਾ, ਲੇਲਨ ਜੀ ਹੈ ਕੱਪੜਾ ਤਾਂ ਵਿੱਚ ਸ਼ਿਮਰ ਦਾ ਉਹ ਹੈਗਾ, ਲਾਈਨਾਂ ਜੀਆਂ, ਜਿਵੇਂ ਸ਼ਿਮਰ ਦਾ ਕੱਪੜਾ ਕਹਿੰਦੇ ਨੇ, ਉਹ ਲਾਈਨਾਂ ਜੀਆਂ ਨੇ ਚਮਕ ਜੀ ਵਾਲੀਆਂ ਇਹਦੇ ਵਿੱਚ। ਤੇ ਕੱਪੜਾ ਬਹੁਤ ਜ਼ਿਆਦਾ ਸੌਫਟ ਹੈਗਾ। ਆਹ ਦੇਖੋ, ਇਸ ਤਰ੍ਹਾਂ ਦੀ ਸ਼ਾਈਨਿੰਗ ਜੀ ਪੈਂਦੀ ਹੈ। ਇਹ ਮੈਂ ਲਈ ਸੀ ਆਲ ਓਵਰ 450 ਦਾ, ਪਰ ਮੈਂ ਮੈਚਿੰਗ ਬਣਾਉਂਗੀ। ਮੈਚਿੰਗ ਆਪਾਂ ਇਹਦੇ ਨਾਲ ਸਕਿਨ ਕਲਰ ਦੀ ਸਲਵਾਰ, ਸਕਿਨ ਕਲਰ ਦੁਪੱਟਾ ਰੈਡੀ ਵਗੈਰਾ ਕਰਾਂਗੇ। ਜਦੋਂ ਸੂਟ ਰੈਡੀ ਕਰਾਂਗੇ ਉਦੋਂ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਹੈ, ਕਿੱਦਾਂ ਦੇ ਦੁਪੱਟੇ ਰੈਡੀ ਕਰਾਏ ਨੇ, ਕਿੱਦਾਂ ਦੀ ਟਾਈ ਡਾਈ ਕਰਾਈ ਹੈ ਤੇ ਕਿੱਦਾਂ ਦੀਆਂ ਲੈਸਸ ਲਗਾਈਆਂ ਨੇ, ਕਿਹੜੇ ਡਿਜ਼ਾਈਨ ਬਣਾਏ ਨੇ, ਜਿਵੇਂ ਸ਼ਾਰਟ ਕੁੜਤੀਆਂ ਚੱਲ ਰਹੀਆਂ ਨੇ, ਜਿਵੇਂ ਫਰਸ਼ੀ ਸਲਵਾਰਾਂ ਚੱਲ ਰਹੀਆਂ ਨੇ, ਹਨਾ, ਉਹਨਾਂ ਚੋਂ ਆਪਾਂ ਕਿਹੜਾ ਫੈਸ਼ਨ ਹੈ ਜਿਹੜਾ ਫੋਲੋ ਕਰਦੇ ਹਾਂ ਤੇ ਕਿਹੜਾ ਨਹੀਂ ਕਰਦੇ, ਠੀਕ ਹੈ। ਸਾਰੇ ਸੂਟਾਂ ਜਦੋਂ ਬਣ ਗਏ ਉਦੋਂ ਵੀ ਆਪਾਂ ਵੀਡੀਓ ਸ਼ੇਅਰ ਕਰਾਂਗੇ ਸਾਰਿਆਂ ਦੀ, ਜਦੋਂ ਸਾਰੇ ਬਣ ਗਏ ਸਾਰਿਆਂ ਦੀ ਇੱਕ ਵੀਡੀਓ ਦੇ ਵਿੱਚ ਹੀ ਸ਼ੇਅਰ ਕਰ ਦਾਂਗੇ, ਠੀਕ ਹੈ। ਤੇ ਆਹ ਜਿਹੜਾ ਸੂਟ ਸੀ ਇਹਦੇ ਨਾਲ ਦੁਪੱਟਾ ਡਾਈ ਕਰਾਇਆ ਹੋਇਆ ਪਹਿਲਾਂ ਪਿਆ ਸੀ, ਇੱਕ ਹੋਰ ਸੂਟ ਤੁਹਾਨੂੰ ਦਿਖਾ ਰਹੀ ਹਾਂ ਮੈਂ, ਉਹਦੇ ਨਾਲ ਕਰਾਇਆ ਸੀ ਵਾਈਟ ਤੇ ਮਸਟਰਡ, ਇਹੀ ਚੱਲ ਜੂਗਾ ਇਹਦੇ ਨਾਲ, ਹਨਾ। ਜੇ ਨਾ ਵੀ ਚੱਲਿਆ ਤਾਂ ਵੀ ਚਲਾ ਦਾਂਗੇ ਆਪਾਂ। ਇਹ ਇਹਦੇ ਨਾਲ ਕਰਾਇਆ ਸੀ ਵੈਸੇ।
ਠੀਕ ਹੈ। ਤੇ ਆ ਆਪਣੇ ਕੋਲ ਬਈ ਇੱਕ ਮੈਂ ਹੋਰ ਚੱਕ ਕੇ ਲਿਆਉਣਾ ਭੁੱਲ ਗਈ। ਤੇ ਇਹ ਸੀਗਾ ਵੀ ਹਲੇ ਪੈ ਜੂਗਾ ਹਨਾ, ਵੀ ਮਾੜੀ ਮੋਟੀ ਜੀ ਜਿੰਨਾ ਚਿਰ ਜ਼ਿਆਦੇ ਅੱਤ ਦੀ ਗਰਮੀ ਨਹੀਂ ਆਉਂਦੀ ਉਦੋਂ ਤੱਕ ਤਾਂ ਪੈ ਜੂਗਾ ਇਹ। ਇਹ ਜੋਰਜੱਟ ਹੈ, ਜੋਰਜੱਟ ਦੇ ਵਿੱਚ ਹੈਗੀ ਆ ਆਰੀ ਵਰਕ, ਠੀਕ ਹੈ, ਉਹ ਕੱਪੜਾ ਇਹ, ਠੀਕ ਹੈ। ਇਹਦੇ ਨਾਲ ਸਲਵਾਰ ਦਾ ਕੱਪੜਾ ਹਲੇ ਲਿਆਉਣਾ ਹੈਗਾ, ਕੋਈ ਕੱਟ ਕੇ ਜੀ ਫੜਾਈ, ਹਲੇ ਇਹਦੇ ਨਾਲ ਦੀ ਸਲਵਾਰ ਲਿਆਉਣਾ ਕੱਪੜਾ, ਫੇਰ ਇਹਨੂੰ ਬਣਾਵਾਂਗੇ। ਸ਼ਾਇਦ ਇਹਨੂੰ ਮੈਂ ਗਰਮੀ ਲੰਘੇ ਤੋਂ ਹੀ ਬਣਾਵਾਂ, ਕਿਉਂਕਿ ਹੁਣ ਇਹ ਪੈਣਾ ਨਹੀਂ ਹੈਗਾ ਲਾਉਣ ਵਾਲਾ, ਹਨਾ। ਤੇ ਇੱਕ ਬਾਈ ਆਹ ਆਪਾਂ ਚੁੰਨੀ ਦਾ ਬਣਾਇਆ ਸੀ ਸੂਟ, ਇਹਦਾ ਹਲੇ ਅੱਧ ਵਿਚਾਲਾ ਹੋਇਆ ਹੋਇਆ ਹੈਗਾ ਸਾਰਾ, ਇਹ ਬਣਿਆ ਨਹੀਂ ਹੈਗਾ ਗਾ, ਵੀ ਉਹ ਬਾਹਾਂ ਬੂਹਾਂ ਜੜਨ ਵਾਲੀਆਂ ਨੇ, ਸਲਵਾਰ ਬਣਾਉਣੀ ਫੜਾਈ ਹੋਈ ਹੈਗੀ, ਠੀਕ ਹੈ। ਇਹ ਦੁਪੱਟਾ ਸੀਗਾ ਚਨੂਨ ਦਾ, ਪਾਕਿਸਤਾਨੀ ਦੁਪੱਟਾ ਸੀਗਾ ਆਪਣੇ ਕੋਲ, ਤੇ ਇਹਦੇ ਨਾਲ ਦੁਪੱਟਾ ਵੀ ਮੈਂ ਡਾਈ ਕਰਾ ਲਿਆ। ਇਦਾਂ ਦੀ ਹੀ ਸਲਵਾਰ ਹੈ ਇਹਦੇ ਨਾਲ, ਤੇ ਆਹ ਦੁਪੱਟਾ ਡਾਈ ਕਰਾਇਆ ਤੇ ਲੈਸ ਵਗੈਰਾ ਹਲੇ ਲਾਉਣੀ ਹੈ ਆਪਾਂ ਨੇ, ਠੀਕ ਹੈ ਜੀ। ਤੇ ਸੋ ਇਹ ਸੀਗੀ ਅੱਜ ਦੀ ਵੀਡੀਓ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨੀ ਮੈਨੂੰ ਜ਼ਰੂਰੀ ਲੱਗੀ ਤਾਂ ਮੈਂ ਸ਼ੇਅਰ ਕੀਤੀ। ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰ ਦਿਆ ਕਰੋ। ਜਦੋਂ ਸਾਰੇ ਸੂਟ ਬਣ ਗਏ ਤਾਂ ਵੀਡੀਓ ਤੁਹਾਡੇ ਨਾਲ ਪੱਕਾ ਸ਼ੇਅਰ ਕਰੂੰਗੀ ਮੈਂ। ਜਿਹੜੀਆਂ ਭੈਣਾਂ ਵੀਡੀਓ ਦੇਖਦੀਆਂ ਹੁੰਦੀਆਂ ਨੇ, ਕਮੈਂਟ ਜ਼ਰੂਰ ਕਰ ਦਿਆ ਕਰੋ, ਹਨਾ, ਪਤਾ ਲੱਗ ਜਾਂਦਾ। ਪਤਾ ਨਹੀਂ ਕਿਉਂ ਮੇਰਾ ਚੈਨਲ ਇੰਨੀ ਮਿਹਨਤ ਨਾਲ ਮੈਂ ਗਰੋ ਕੀਤਾ ਸੀਗਾ, ਜਿਸ ਟਾਈਮ ਮੈਂ ਪ੍ਰੈਗਨੈਂਟ ਸੀਗੀ, ਹਨਾ, ਪ੍ਰੈਗਨੈਂਸੀ ਦੇ ਟਾਈਮ ਦੇ ਵਿੱਚ ਮੈਂ ਸਟਾਰਟ ਕੀਤਾ ਸੀਗਾ ਆਪਦਾ ਚੈਨਲ, ਤੇ ਬਹੁਤ ਮੁਸ਼ਕਿਲ ਨਾਲ ਮੈਂ ਗਰੋ ਕਰਿਆ ਸੀਗਾ। ਜਦੋਂ ਮੇਰੇ ਬੇਬੀ ਹੋਇਆ, ਹਰਗੁਣ ਹੋਇਆ ਮੇਰਾ, ਉਦੋਂ ਵੀ ਮੈਂ ਵੀਡੀਓਜ਼ ਪਾਉਂਦੀ ਰਹੀ ਹਾਂ, ਅਪਲੋਡ ਕਰਦੀ ਰਹੀ ਹਾਂ ਕਿ ਮੇਰਾ ਚੈਨਲ ਵੀ ਡਾਊਨ ਨਾ ਹੋ ਜੇ, ਹਨਾ। ਪਰ ਫਿਰ ਵੀ ਜਿਹੜਾ ਕੁਝ ਹੋਣਾ ਹੁੰਦਾ ਉਹ ਹੋ ਜਾਂਦਾ ਹੈਗਾ, ਪਰ ਫਿਰ ਵੀ ਮੇਰਾ ਚੈਨਲ ਡਾਊਨ ਹੋ ਗਿਆ, ਪਤਾ ਨਹੀਂ ਕਾਰਨ ਪਤਾ ਨਹੀਂ ਕੀ ਹੈਗਾ। ਤੇ ਚਲੋ, ਵਧੀਆ ਲੱਗੀ ਹੋਈ ਵੀਡੀਓ ਤਾਂ ਸ਼ੇਅਰ ਜ਼ਰੂਰ ਕਰ ਦਿਓ ਆਪਦੀਆਂ ਸਹੇਲੀਆਂ ਨਾਲ, ਹਨਾ, ਆਪਣੀ ਰਿਸ਼ਤੇਦਾਰੀ 'ਚ ਭੈਣਾਂ ਹੁੰਦੀਆਂ ਨੇ ਉਹਨਾਂ ਨਾਲ। ਤੇ ਸੋਹਣੇ ਸੋਹਣੇ ਆਪਾਂ ਜਿਹੜੇ ਫੈਸ਼ਨ ਟਿਪਸ ਵੀ ਦਿੰਦੀ ਰਹਿੰਦੀ ਹਾਂ ਮੈਂ ਆਪਦੇ ਚੈਨਲ ਤੇ, ਤੇ ਬਿਊਟੀ ਦੇ ਰਿਲੇਟਡ ਜਿਵੇਂ ਹੋਮ ਰੈਮੀਡੀਜ਼ ਹੋ ਗਈਆਂ, ਉਹ ਵੀ ਆਪਾਂ ਵੀਡੀਓ ਅਪਲੋਡ ਕਰਦੇ ਰਹਿੰਦੇ ਹੈਗੇ, ਠੀਕ ਹੈ ਜੀ। ਤੇ ਬਾਕੀ ਮੇਕਅਪ ਦੇ ਰਿਲੇਟਡ ਵੀ ਕਰਦੀ ਹੁੰਦੀ ਹੈਗੀ ਮੈਂ, ਹਨਾ। ਤੇ ਬਾਕੀ ਕਮੈਂਟ ਕਰ ਦਿਓ ਤੁਸੀਂ, ਜੇ ਕਿਸੇ ਨੂੰ ਕੋਈ ਵੀਡੀਓ ਚਾਹੀਦੀ ਹੋਈ ਤਾਂ ਆਪਾਂ ਜ਼ਰੂਰ, ਜੇ ਆਪਣੇ ਵੱਸ ਦਾ ਰੋਗ ਹੋਇਆ ਤਾਂ ਅਪਲੋਡ ਕਰਾਂਗੇ। ਤੇ ਹੁਣ ਮਿਲਾਂਗੇ ਨੈਕਸਟ ਵੀਡੀਓ 'ਚ ਬਈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫਿਰ ਤੋਂ ਕਹਿੰਦੀ ਹਾਂ, ਤੇ ਮਿਲਾਂਗੇ ਨੈਕਸਟ ਵੀਡੀਓ 'ਚ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।